ਭੈਣੋ, ਤੁਸੀਂ ਜਿਹੜੀ ਲੜਾਈ ਲੜ ਰਹੇ ਹੋ ਅੱਜ, ਕੰਮ ਦਾ ਜ਼ੋਰ ਆ, ਚਾਹੇ ਕਣਕ ਵੱਢੀ ਗਈ, ਤੂੜੀਆਂ ਦਾ ਪਿਆ, ਕੋਈ ਪੱਠੇ ਸਾਂਭਣੇ ਨੇ ਹੋਰ ਆ।
ਫਾਇਰ ਬ੍ਰਿਗੇਡਾਂ ਦਾ ਪ੍ਰਬੰਧ ਨਾ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਬਾਂਹ ਨਾ ਫੜਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਚੱਕਣ ਵਾਲੇ ਹੀ ਲੋਕਾਂ ਦੀ ਜਿਹੜੀ ਆਵਾਜ਼ ਚੱਕ ਰਹੇ ਆ। ਇਸ ਤੋਂ ਬਿਨਾਂ ਹੋਰ ਕਿਸੇ ਪਾਰਟੀ ਕੋਲ, ਰੰਗ ਬਰੰਗੀਆਂ ਕੋਲ, ਕਿਸੇ ਕੋਲ ਕੋਈ ਹੱਲ ਨਹੀਂ ਹੈਗਾ। ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਭਗਤੇ ਵਾਲੀ ਸੜਕ ਤੇ ਵੀ ਅੱਗ ਲੱਗੀ।
ਪਹੁੰਚੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦਾ ਜੋ ਆਪਾਂ ਰੋਸ ਪ੍ਰਦਰਸ਼ਨ ਕਰ ਰਹੇ ਆ, ਪਹਿਲਾਂ ਇੱਥੇ ਭੱਠਾ ਮਜ਼ਦੂਰ ਯੂਨੀਅਨ ਵਾਲੇ ਸਾਥੀ ਪ੍ਰਦਰਸ਼ਨ ਕਰ ਰਹੇ ਸੀ। ਉਹ ਕਹਿੰਦੇ ਸਾਨੂੰ ਵੀ ਤੁਸੀਂ ਕਿੱਥੇ ਟੈਂਟ ਲਾਓਗੇ, ਕਿ ਪ੍ਰਬੰਧ ਕਰੋਗੇ, ਸਾਡੇ ਵਿੱਚ ਹੀ ਆ ਜਾਓ। ਇਹ ਇੱਕ ਸਾਂਝ ਦਾ ਪ੍ਰਤੀਕ ਆ ਕਿ ਜਿਹੜੇ ਲੋਕ ਲਤੜੇ ਜਾਂਦੇ ਨੇ, ਲਤਾੜੇ ਜਾਂਦੇ ਨੇ ਵੱਡੇ ਘਰਾਣਿਆਂ ਵੱਲੋਂ, ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਭਾਵੇਂ ਉਹ ਕਿਸਾਨ ਹੋਣ, ਮਜ਼ਦੂਰ ਹੋਣ ਜਾਂ ਛੋਟੇ ਦੁਕਾਨਦਾਰ ਹੋਣ। ਤੇ ਉਹਦਾ ਅੱਜ ਤੁਸੀਂ ਇਹ ਸਬੂਤ ਜਿਹੜਾ ਹੈਗਾ ਦਿੱਤਾ ਹੈ। ਤਾਂ ਜਿਹੜੇ ਭੱਠਾ ਮਜ਼ਦੂਰ ਨੇ, ਸਾਥੀ ਨੇ, ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ। ਉਹਨਾਂ ਨੂੰ ਨਾ ਤਾਂ ਉਨੀ ਕਮਾਈ ਹੁੰਦੀ ਆ, ਉਹਨਾਂ ਦੀ ਦਿਹਾੜੀ ਹੁੰਦੀ ਆ, ਦਿਨ ਭਰ ਰਾਤ ਜਿਹੜਾ ਹੈਗਾ ਇੱਟਾਂ ਬਣਾਉਂਦੇ ਨੇ। ਪਰ ਹੁਣ ਜਿਹੜਾ ਹੈਗਾ ਸਰਕਾਰ ਨੇ 1100 ਜਿਹੜਾ ਹੈਗਾ ਭੱਠਾ ਉਹਨਾਂ ਦਾ ਬੰਦ ਕਰਤਾ। ਜਿਹੜੀਆਂ ਆਹ ਹੁਣ ਰੋਡ ਬਣਦੇ ਨੇ ਜਾਂ ਵੱਡੀਆਂ ਬਿਲਡਿੰਗਾਂ ਬਣਦੀਆਂ ਨੇ, ਉਹ ਜਿਹੜੀਆਂ ਸੀਮੈਂਟ ਦੀਆਂ ਵੱਡੀਆਂ ਵੱਡੀਆਂ ਇੱਟਾਂ ਉਹ ਲਾ ਕੇ ਲੱਗ ਜਾਂਦੀਆਂ, ਉਹ ਮਸ਼ੀਨ ਆਪ ਹੀ ਚੱਕ ਕੇ ਲਾ ਦਿੰਦੀ ਆ। ਪਰ ਜਿਹੜੀ ਮਿਹਨਤ ਆ ਉਹ ਕਿਰਤੀ ਲੋਕਾਂ ਦੀ ਘਟਦੀ ਜਾਂਦੀ ਆ। ਇੱਥੋਂ ਤੱਕ ਕਿ ਇੰਡਸਟਰੀ ਆ ਜਿਹੜੀ ਵੱਡੀ, ਉੱਥੇ ਵੀ ਰਿਮੋਟ ਆ ਗਏ ਆ, ਜਿਹੜਾ ਹੈਗਾ ਉਹ ਮਸ਼ੀਨ ਤੇ ਜਦੋਂ ਪੱਟੇ ਤੇ ਜਾਂਦੀ ਹੈ ਕੋਈ ਚੀਜ਼, ਚੱਕ ਕੇ ਰਿਮੋਟ ਪਾਸੇ ਕਰ ਦਿੰਦਾ, ਉੱਥੇ ਮਜ਼ਦੂਰ ਦੀ ਲੋੜ ਨਹੀਂ ਪੈਂਦੀ। ਅਸੀਂ ਕਹਿੰਦੇ ਆ ਇੰਡਸਟਰੀ ਨੂੰ ਵੱਡੀ ਪੱਧਰ ਤੇ ਵਧਾਉਣਾ ਚਾਹੀਦਾ, ਉਹਦੇ ਵਿੱਚ ਜਿਹੜਾ ਹੈਗਾ ਰੁਜ਼ਗਾਰ ਲੋਕਾਂ ਨੂੰ ਦੇਣਾ ਚਾਹੀਦਾ। ਅਸੀਂ ਤਾਂ ਇਹ ਵੀ ਮੰਗ ਕਰਦੇ ਆ ਕਿ ਕਣਕ ਝੋਨੇ ਨੂੰ ਬਦਲ ਕੇ ਹੋਰ ਫਸਲਾਂ ਲੈ ਕੇ ਆਉਣੀਆਂ ਚਾਹੀਦੀਆਂ, ਜਿਵੇਂ ਨਰਮਾ ਪੱਟੀ ਸੀਗੀ, ਨਰਮਾ ਪੱਟੀ ਨੂੰ ਵਧਾ ਕੇ ਇੱਕ ਤਾਂ ਜਿਹੜਾ ਹੈਗਾ ਉੱਥੋਂ ਕਾਟਨ ਬਣੂਗੀ, ਉਹਦੀਆਂ ਫੈਕਟਰੀਆਂ ਜਿਹੜੀਆਂ ਚਾਲੂ ਹੋਣਗੀਆਂ, ਉੱਥੇ ਜਿਹੜੇ ਵਿਹਲੇ ਨੌਜਵਾਨ ਫਿਰਦੇ ਆ ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਦੂਜੀ ਗੱਲ ਹੈ, ਜਿਵੇਂ ਗੰਨੇ ਦੀਆਂ ਇਹਨਾਂ ਨੇ ਮਿੱਲਾਂ ਬੰਦ ਕਰੀਆਂ, ਭਾਵੇਂ ਉਹ ਫਰੀਦਕੋਟ ਵਾਲੀ ਸੀ, ਜਗਰਾਵਾਂ ਵਾਲੀ ਸੀਗੀ, ਉੱਥੇ ਕਿੰਨਾ ਰੁਜ਼ਗਾਰ ਮਿਲਦਾ ਸੀਗਾ। ਉਹ ਕਹਿੰਦੇ ਸੀ ਅਸੀਂ ਬਿਜਲੀ ਵੀ ਪੈਦਾ ਕਰਕੇ ਦੇ ਦਾਂਗੇ, ਫਰੀਦਕੋਟ ਵਾਲੇ ਕਹਿੰਦੇ ਸੀਗੇ ਸਾਡੀਆਂ ਮਿੱਲਾਂ ਨਾ ਬੰਦ ਕਰੋ, ਉਹ ਵੀ ਬੰਦ ਕਰਤੀਆਂ ਹੈਗੀਆਂ। ਤਾਂ ਪਿਛਲੇ ਦਿਨੀਂ ਜਿਹੜੀ
ਅੱਗ ਲੱਗੀ ਆ। ਅੱਜ ਦਾ ਜਿਹੜਾ ਕਿਰਤੀ ਕਿਸਾਨ ਯੂਨੀਅਨ ਦਾ ਮਸਲਾ ਸੀਗਾ ਕਿ ਪਿਛਲੇ ਦਿਨੀਂ ਜਿਹੜੀ ਹੈਗੀ ਪਿੰਡਾਂ ਦੇ ਵਿੱਚ ਅੱਗ ਲੱਗੀ ਆ, ਤਾਂ ਉਹਦੇ ਸਬੰਧ ਦੇ ਵਿੱਚ ਆਪਾਂ ਆਏ ਸੀ। ਸਾਡੇ ਵੀ ਉੱਥੇ ਮਾੜੀ ਤੋਂ ਵੈਰੋਕੇ ਵਾਲੀ ਸੜਕ ਤੇ ਲੱਗੀ ਸੀਗੀ। ਉੱਥੇ ਆਪ ਲੋਕਾਂ ਨੇ ਜਾ ਕੇ ਪ੍ਰਬੰਧ ਕਰਿਆ, ਆਪਦੇ ਘਰਾਂ ਦੇ ਵਿੱਚੋਂ ਲਿਜਾ ਕੇ ਟੈਂਕੀਆਂ ਜਿਹੜਾ ਹੈਗਾ ਅੱਗ ਨੂੰ ਕੰਟਰੋਲ ਕਰਿਆ, ਜਾਂ ਉੱਥੇ ਜਿਨ੍ਹਾਂ ਦੀ ਸਬਜ਼ੀ ਲੱਗੀ ਸੀ ਉਹਦੇ ਕਰਕੇ ਕੰਟਰੋਲ ਹੋ ਗਈ ਅੱਗ। ਪਰ ਜਿਹੜੀਆਂ ਸਰਕਾਰ ਦੀਆਂ ਫਾਇਰ ਬ੍ਰਿਗੇਡ ਆ, ਉਹ ਉਦੋਂ ਆਈ ਜਦੋਂ ਅੱਗ ਬੁਝ ਗਈ। ਉਹਦਾ ਆਉਣ ਦਾ ਮਤਲਬ ਫਿਰ ਕੀ ਬਣਦਾ? 2 ਘੰਟੇ ਅੱਗ ਲੱਗੀ ਰਹੀ, ਉਸ ਤੋਂ ਬਾਅਦ ਆਉਂਦੀ ਹੈ ਚੀਜ਼, ਉਦੋਂ ਨੂੰ ਤਾਂ ਬਹੁਤ ਜ਼ਿਆਦਾ ਜਿਹੜੀ ਹੈਗੀ ਅੱਗ ਫੈਲ ਜਾਂਦੀ ਆ। ਸਰਕਾਰ ਦਾ ਇਹਦੇ ਤੇ ਕੋਈ ਧਿਆਨ ਨਹੀਂ ਹੈਗਾ। ਹੁਣ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ, ਖੇਤਾਂ 'ਚ ਤੁਰੇ ਫਿਰਦੇ ਆ। ਕੁਲਤਾਰ ਸਿੰਧਵਾਂ ਜਿਹੜਾ ਆਪਦਾ ਪਿੰਡ ਇਹਦਾ ਮੁਸ਼ਕ ਮਾਰਦਾ ਪਿਆ, ਨਾਲਾ ਜਿਹੜਾ ਹੈਗਾ ਉਛਲ ਕੇ ਸੜਕ ਤੇ ਆਇਆ ਪਿਆ, ਮੱਛਰਾਂ ਦੇ ਨਾਲ ਲੋਕ ਬਿਮਾਰ ਹੋ ਰਹੇ ਆ ਉਹ ਪਿੰਡਾਂ ਦੇ ਵਿੱਚ। ਜਿਹੜੇ ਬੰਦੇ ਤੋਂ ਆਪਦਾ ਪਿੰਡ ਨਹੀਂ ਸੁਧਾਰਿਆ ਜਾਂਦਾ, ਕੀ ਉਹ ਪੰਜਾਬ ਨੂੰ ਸੁਧਾਰ ਦੂਗਾ? ਤੁਸੀਂ ਆਪ ਅੰਦਾਜ਼ਾ ਲਾਓ। ਇੱਥੋਂ ਤੱਕ ਕਿ ਸਰਪੰਚ ਕੋਈ ਚੰਗਾ ਬਣ ਜੇ, ਜਿਹੜਾ ਸੋਚਦਾ ਹੋਵੇ ਲੋਕਾਂ ਬਾਰੇ, ਉਹ ਪਿੰਡ ਸੁਧਾਰ ਦਿੰਦਾ। ਇਹ ਮੰਤਰੀ ਹੋ ਕੇ ਆਪਦਾ ਪਿੰਡ ਨਹੀਂ ਸੁਧਾਰ ਸਕਦਾ, ਕੀ ਭਲਾ ਕਰ ਦੂ?
ਮਜ਼ਦੂਰਾਂ ਦਾ ਕਿਹੜੇ ਰਾਸ਼ਨ ਕਾਰਡ ਵਾਲਾ ਤੇ ਕਿਹੜੇ ਮਹਿਕਮੇ ਦਾ ਸੰਬੰਧਿਤ ਜਿਹੜੇ ਹੈਗੇ ਅਧਿਕਾਰੀ, ਉਹ ਸਭ ਦਫ਼ਤਰਾਂ 'ਚ ਬੈਠੇ ਆ ਤੇ ਜਿਹੜੇ ਐਮਐਲਏ ਆ, ਇਹ ਹਲਕੀ ਕੁੱਤਿਆਂ ਵਾਂਗੂ ਲੋਕਾਂ ਦੇ ਖੇਤਾਂ 'ਚ ਤੇ ਪਿੰਡਾਂ 'ਚ ਜਾ ਜਾ ਗੇੜੇ ਮਾਰਦੇ ਆ। ਇਸ ਕਰਕੇ ਜਿਹੜੀ ਸਾਡੀ ਲੜਾਈ ਆ, ਇਹ ਬਹੁਤ ਵੱਡੀ ਲੜਾਈ ਆ, ਬਹੁਤ ਵੱਡਾ ਜਿਹੜਾ ਕਾਰਪੋਰੇਟ ਦਾ ਹਮਲਾ। ਸਾਡੇ ਸਾਥੀ ਗੱਲ ਕਰਕੇ ਗਏ ਆ ਵੀ ਸਾਡੇ ਪਿੰਡਾਂ 'ਚ ਜਿਹੜੀ ਲਾਈਟ ਆ ਉਹ ਕੱਟੀ ਗਈ ਆ। ਸਾਡੇ ਕੋਲ ਇੱਕ ਸੜਕ ਬਣਦੀ ਪਈ ਆ, ਬਹੁਤ ਵੱਡਾ ਪ੍ਰੋਜੈਕਟ ਆ, ਉਹ ਸੜਕ ਦੇ ਨਾਲ ਸਾਡਾ ਵੀ ਪਿੰਡ ਆਉਂਦਾ ਏ। ਉੱਥੇ 1 ਮਿੰਟ ਵੀ ਸ਼ਹਿਰੀ ਲਾਈਟ ਨਹੀਂ ਜਾਂਦੀ ਗੀ, ਕਿਉਂਕਿ ਉਹ ਕਾਰਪੋਰੇਟ ਦੀ ਆ ਲਾਈਟ। ਉਹ ਕਹਿੰਦੇ ਵੀ ਜੇ ਕੋਈ ਨੁਕਸਾਨ ਹੋਊਗਾ ਕਿਸੇ ਦਾ ਲਾਈਟ ਨਾਲ, ਅਸੀਂ ਭਰਪਾਈ ਕਰਾਂਗੇ, ਪਰ ਸਾਡੀ ਲਾਈਟ ਆ ਜਿਹੜੀ ਉਹ ਬੰਦ ਨਹੀਂ ਹੋਣੀ ਚਾਹੀਦੀ। ਤੇ ਸਾਡੇ ਪਿੰਡਾਂ 'ਚ ਜਿਹੜੀ ਲਾਈਟ ਆ ਉਹ ਬੰਦ ਕਰ ਦਿੰਦੇ ਆ, ਉਹ ਪਤਾ ਹੀ ਨਹੀਂ ਕਰਦੇ। ਜਿਹੜੀਆਂ ਤਾਰਾਂ ਅੱਜ ਚੈੱਕ ਕਰਦੇ ਆ, ਜਿਹੜੇ ਇਹ ਦਰਖਤ ਅੱਜ ਵੱਢਦੇ ਆ, ਉਹ ਸੀਜ਼ਨ ਆਉਣ ਤੋਂ ਪਹਿਲਾਂ ਵੱਢਣੇ ਚਾਹੀਦੇ। ਉਹ ਸਾਰਾ ਕੁਝ ਸਰਕਾਰ ਦਾ ਪ੍ਰਬੰਧ ਹੁੰਦਾ। ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ, ਜਿਹੜਾ ਸਾਡਾ ਵੋਟਰ ਆ, ਉਹਨੂੰ ਜਿਉਂਦਾ ਰੱਖਣ ਵਾਸਤੇ ਰੋਟੀ, ਕੱਪੜਾ, ਮਕਾਨ ਸਰਕਾਰ ਨੇ ਦੇਣਾ ਹੁੰਦਾ। ਇੱਥੇ ਦਾ ਜਿਹੜਾ ਕੁਛ ਸਰਕਾਰ ਦਾ ਲੋਕਾਂ ਕੋਲ ਆ, ਉਹ ਸਰਕਾਰ ਖੋਹ ਰਹੀ ਤੇ ਆਪਦੇ ਜਿਹੜੇ ਘਰ ਆ, ਉਹ ਭਰ ਰਹੀ ਆ। ਆਓ ਭਰਾਵੋ, ਮਜ਼ਦੂਰ, ਕਿਸਾਨ, ਜਿੰਨੇ ਵੀ ਕਿਰਤੀ ਲੋਕ ਆ, ਆਪਾਂ ਇਕੱਠੇ ਹੋ ਕੇ ਇੱਕ ਮੂਵਮੈਂਟ ਬਣਾਈਏ, ਕਿਉਂਕਿ ਜਿਹੜੀ ਕਿਸਾਨੀ ਆ ਉਹ ਇੱਕ ਕੰਧ ਆ। ਜੇ 75% ਕਿਸਾਨੀ ਇੱਕ ਕੰਧ ਬਣ ਕੇ ਲੋਕਾਂ ਵਾਸਤੇ ਖੜੀ ਆ ਤਾਂ ਲੜਦੀ ਆ। ਜੇ ਉਹ ਇਸ ਕੰਧ ਨੂੰ ਢਾਹ ਦਿੰਦੇ ਆ ਤਾਂ ਜਿਹੜੀ 25% ਲੋਕ ਆ, ਉਹ ਪਹਿਲਾਂ ਹੀ ਦੱਬੇ ਕੁਚਲੇ ਆ ਤੇ ਉਹਨਾਂ ਨੇ ਕੁਚਲੇ ਜਾਣਾ। ਇਸ ਕਰਕੇ ਸਾਨੂੰ ਆਉਣ ਵਾਲੇ ਦਿਨਾਂ ਵਿੱਚ ਜਦੋਂ ਵੀ ਸੰਯੁਕਤ ਮੋਰਚਾ ਕੋਈ ਐਲਾਨ ਕਰਦਾ, ਉਹਦੇ ਤੇ ਵੱਡੀ ਲਾਮਬੰਦੀ ਕਰਕੇ ਆਮ ਲੋਕਾਂ ਦਾ ਰਾਜ ਜਿਹੜਾ ਲਿਆਉਣ ਦੀ ਲੋੜ ਆ, ਤਾਂ ਅਸੀਂ ਸੌਖੇ ਹੋ ਸਕਦੇ ਆ। ਇਸ ਕਰਕੇ ਤੁਸੀਂ ਇੱਥੇ ਸਾਰੇ ਪਹੁੰਚੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਆਉਣ ਵਾਲੇ ਦਿਨਾਂ 'ਚ ਕੋਈ ਸੰਯੁਕਤ ਮੋਰਚਾ ਪ੍ਰੋਗਰਾਮ ਦੇਊਗਾ ਤੇ ਉਹਦੇ ਤੇ ਆਪਾਂ ਵੱਡੀ ਲਾਮਬੰਦੀ ਕਰਕੇ ਤੇ ਵੱਡਾ ਜਿਹੜਾ ਉਹ ਇਕੱਠ ਕਰਕੇ ਕੋਈ ਪ੍ਰੋਗਰਾਮ ਕਰਾਂਗੇ। ਇਸ ਕਰਕੇ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੇਵੀਏਟ ਕਰਦੇ ਨੇ। ਇਸ ਕਰਕੇ ਸਾਡੇ ਤੇ ਚੁਤਰਫਾ ਹਮਲਾ, ਉਸ ਨੂੰ ਸਮਝਦੇ ਹੋਏ ਸਾਨੂੰ ਲਹਿਰ ਉਸਾਰਨੀ ਪਊਗੀ। ਅੱਜ ਇੱਥੇ ਤੁਸੀਂ ਆਏ ਹੋ, ਮੈਂ ਚਾਹੂੰਗਾ ਵੀ ਇਹ ਮੁੱਦਾ, ਸਾਨੂੰ ਪਤਾ ਕਈ ਵਾਰੀ ਅੱਗੇ ਖਰਾਬੇ ਹੋਏ ਨੇ, 6-6 ਮਹੀਨੇ, ਸਾਲ ਸਾਲ ਪੈਸੇ ਨਹੀਂ ਮਿਲੇ। ਜੇ ਮਿਲੇ ਨੇ ਤਾਂ ਮੀਂਗਣਾ ਪਾ ਕੇ ਦਿੱਤੇ ਨੇ। ਇਹਦੇ ਤੇ ਇੱਕ ਵੱਡੀ ਲਹਿਰ ਖੜ੍ਹੀ ਹੋਵੇ। ਮੈਂ ਦੱਸਣਾ ਚਾਹੁੰਦਾ ਬਾਕੀ ਦੇਸ਼ਾਂ 'ਚ ਕੀ ਹਾਲ ਆ। ਮੇਰਾ ਇੱਕ ਭਾਣਜਾ ਜਾਪਾਨ 'ਚ, ਇੱਕ ਭਤੀਜਾ, ਬੜਾ ਵੱਡਾ ਕਾਰੋਬਾਰ ਆ ਉਹਨਾਂ ਦਾ। ਮੇਰਾ ਭਤੀਜਾ ਕਹਿਣ ਲੱਗਿਆ, "ਚਾਚਾ ਜੀ, ਮੇਰੇ ਗਵਾਂਢ ਮੱਕੀ ਬੀਜੀ ਸੀ ਜਾਪਾਨ 'ਚ, ਉੱਥੇ ਖੇਤੀ ਘੱਟ ਆ, ਮੱਕੀ ਕਹਿੰਦਾ ਐਡੇ ਐਡੀਆਂ ਛੱਲੀਆਂ ਲੱਗੀਆਂ ਹੋਈਆਂ। ਦੂਜੇ ਦਿਨ ਮੈਂ ਕਹਿੰਦਾ ਸਵੇਰੇ ਆਇਆ ਤੇ ਮੱਕੀ ਵਾਹਤੀ। ਮੈਂ ਪੁੱਛਿਆ ਵੀ ਮੱਕੀ ਕਿਉਂ ਵਾਹਤੀ? ਕਹਿੰਦੇ ਜੀ ਇਹ ਮੱਕੀ ਦੇ ਦਾਣੇ ਖਾਣ ਦੇ ਯੋਗ ਨਹੀਂ ਸੀ, ਟੈਸਟ ਕਰ ਲਏ ਉਹਨਾਂ ਨੇ, ਮੱਕੀ ਵਾਹਤੀ। ਮੈਂ ਕਿਹਾ ਫੇਰ? ਕਹਿੰਦਾ ਉਹਨਾਂ ਨੇ ਕਿਹਾ ਵੀ ਜਿੰਨੀ ਕਿਸਾਨ ਨੂੰ ਆਮਦਨ ਹੋਣੀ ਸੀ ਉਹਦੀ ਮੱਕੀ ਵਾਹੀ, 25% ਜਿੰਨਾ ਆਉਣਾ ਸੀ, 25% ਵੱਧ ਪਾ ਕੇ ਉਹਨੂੰ ਕੰਪਨਸੇਟ ਕਰਤਾ। ਇਹ ਨੇ ਦੇਸ਼ ਉਹ। ਇੱਥੇ 15,000 ਲੈ ਲਓ, 14,000 ਲੈ ਲਓ। ਸੋ ਸਵਾਲ ਅੱਜ ਭਾਸ਼ਣ ਦਾ ਨਹੀਂ ਹੈ, ਸਵਾਲ ਗੱਲਾਂ ਕਰਨ ਦਾ ਨਹੀਂ ਹੈ। ਸਾਨੂੰ ਲੋਕਾਂ ਦੇ ਵਿੱਚ ਉਤਰਨਾ ਪਊਗਾ, ਲੋਕਾਂ ਨੂੰ ਇਕੱਠੇ ਕਰਨਾ ਪਊਗਾ, ਸਾਨੂੰ ਆਪਣੀ ਹਉਮੈ, ਈਗੋ ਛੱਡਣੀ ਪਊਗੀ, ਇਕੱਠੇ ਹੋ ਕੇ ਲੜਨਾ ਪਊਗਾ। ਔਰ ਪਿੰਡਾਂ ਦੇ ਵਿੱਚ ਮਜ਼ਦੂਰਾਂ ਤੇ ਕਿਸਾਨਾਂ ਨੂੰ ਇਕੱਠੇ ਕਰਨਾ, ਦੁਕਾਨਦਾਰਾਂ ਨੂੰ ਇਕੱਠੇ ਕਰਨਾ ਸਭ ਤੋਂ ਵੱਡਾ ਮਾਲ ਆ। ਤੁਹਾਡੇ ਸਾਹਮਣੇ ਭੱਠਿਆਂ ਦੇ ਮਾਲਕ ਆ, ਭੱਠੇ ਤੇ ਮਜ਼ਦੂਰ ਮਾਲਕਾਂ ਦੇ ਖਿਲਾਫ ਲੜਦੇ ਆ, ਰੇਟ ਵਧਾਓ। ਅੱਜ ਹਾਲਤ ਕੀ ਆ? ਭੱਠਾ ਮਾਲਕ ਛੱਡ ਕੇ ਭੱਜ ਰਹੇ ਨੇ। ਆ ਹੁਣੇ ਗਏ, ਜੀਐਸਟੀ ਨੇ ਵਗਾ ਲਿਆ, ਜੀਐਸਟੀ ਵਾਲਿਆਂ ਨੇ। ਜੀਐਸਟੀ ਜਾਣੀ ਹੈ ਦਿੱਲੀ, ਟੈਕਸ ਉੱਥੇ ਜਾਣਾ, ਇਹਨਾਂ ਨੇ ਮੰਗਣ ਜਾਣਾ। ਆ ਮਾਈਨਿੰਗ ਵਾਲੇ ਨੇ, ਆ ਹਾਈਵੇ ਵਾਲੇ ਜਿੰਨੀ ਮਰਜ਼ੀ ਮਿੱਟੀ ਚੱਕੀ ਚੱਲਣ, ਇਹਨਾਂ ਦੇ ਜਾ ਕੇ ਛਾਪੇ ਮਾਰਦੇ ਨੇ। ਮੇਰੇ ਪਿੰਡ ਦੇ ਨਾਲ ਇੱਕ ਭੱਠਾ ਮਾਲਕ ਆ, ਉਹ ਮਿੱਟੀ ਪੱਟਣ ਗਿਆ ਕਿਸਾਨ ਦੇ ਖੇਤ ਚੋਂ, 3 ਫੁੱਟ ਪੱਟਣੀ ਸੀ, ਇੱਕ ਥਾਣੇਦਾਰ ਚਲੇ ਗਿਆ ਛੋਟਾ, 3 ਲੱਖ ਰੁਪਈਆ ਮੰਗਿਆ, ਨਾਲ ਉਹਨੂੰ ਦਬਕਾ ਦਿੱਤਾ, ਦੇ ਦੇ, 1.5 ਲੱਖ ਰੁਪਈਆ ਲੈ ਕੇ ਥਾਣੇਦਾਰ ਚਲੇ ਗਏ। ਇਹ ਵਿਚਾਰੇ ਲੜ ਹੀ ਨਹੀਂ ਸਕਦੇ। ਭੱਠਾ ਮਾਲਕਾਂ ਦੀ, ਛੋਟੀ ਇੰਡਸਟਰੀ ਦੀ ਲੜਾਈ ਸਾਨੂੰ ਲੜਨੀ ਪੈਣੀ ਹੈ, ਇਹਦੀ ਲੜਨੀ ਪੈਣੀ ਹੈ, ਕਿਉਂਕਿ ਰੁਜ਼ਗਾਰ ਹੈ ਜਿਹੜਾ ਖੇਤੀ 'ਚ ਮਿਲਦਾ, ਰੁਜ਼ਗਾਰ ਛੋਟੀ ਇੰਡਸਟਰੀ 'ਚ ਮਿਲਦਾ, ਰੁਜ਼ਗਾਰ ਭੱਠਿਆਂ ਤੇ ਮਿਲਦਾ, ਰੁਜ਼ਗਾਰ ਵੱਡੀ ਇੰਡਸਟਰੀ 'ਚ ਨਹੀਂ ਮਿਲਦਾ। ਉੱਥੇ ਤਾਂ ਆਟੋਮੇਸ਼ਨ ਆ ਰਹੀ ਹੈ, ਰੋਬੋਟ ਆ ਰਿਹਾ, ਲੋਹੇ ਦਾ ਬੰਦਾ ਆ ਰਿਹਾ। ਇਸ ਲਈ ਰੁਜ਼ਗਾਰ ਦੀ ਲੜਾਈ ਬੜੀ ਵੱਡੀ ਲੜਾਈ ਆ। ਸੋ ਮੈਂ ਤੁਹਾਡਾ ਕਾਫੀ ਸਮਾਂ ਲਿਆ।
ਮੈਂ ਸਮਝਦਾ ਵੀ ਆਉਣ ਵਾਲੇ ਦਿਨਾਂ 'ਚ ਸਾਨੂੰ ਪਿੰਡ ਪਿੰਡ ਜਾਣਾ ਪਊਗਾ, ਸਾਨੂੰ ਪੁਲ ਦਾ ਕੰਮ ਕਰਨਾ ਪਊਗਾ, ਪਿੰਡਾਂ ਦੇ ਮਜ਼ਦੂਰਾਂ ਨੂੰ ਇਕੱਠੇ ਕਰਕੇ, ਕਿਸਾਨਾਂ ਨੂੰ ਇਕੱਠੇ ਕਰਕੇ ਇੱਕ ਸਟੇਜ ਤੇ ਲੈ ਕੇ ਆਉਣਾ ਪਊਗਾ ਵੀ ਆ ਜਿਹੜੀ 13 ਮਹੀਨੇ ਮੋਰਚਾ ਲੜਿਆ, ਇਹ ਇਕੱਲੇ ਕਿਸਾਨਾਂ ਦਾ ਨਹੀਂ ਹੈ, ਇਹ ਮਜ਼ਦੂਰਾਂ ਦਾ ਵੀ, ਦੁਕਾਨਦਾਰਾਂ ਦਾ ਵੀ।
ਮੈਂ ਵੀ ਰਿਹਾ, ਮੇਰੇ ਨਾਲ ਵੀ 50 ਗਨਮੈਨ ਸੀ, ਮੇਰੀ ਗੱਡੀ ਬੰਬ ਨਾਲ ਉੜੀ, ਚਾਰ ਵਾਰੀ ਹਮਲੇ ਹੋਏ, ਮੈਂ ਕੋਈ ਗਨਮੈਨ ਨਹੀਂ ਰੱਖਿਆ ਹੋਇਆ। ਜਿਨ੍ਹਾਂ ਕੋਈ ਖਤਰਾ ਨਹੀਂ ਹੈ, ਥਾਣੇ 'ਚ ਸਿਪਾਹੀ ਨਹੀਂ, ਇਹ ਚਾਰ ਚਾਰ ਛੇ ਛੇ ਗਨਮੈਨ ਲਈ ਫਿਰਦੇ ਨੇ। ਇਹਨਾਂ ਨੂੰ ਪੁੱਛੋ, ਤੁਹਾਨੂੰ ਕਿਹਤੋਂ ਖਤਰਾ ਹੈਗਾ? ਔਰ ਚੰਗੀ ਗੱਲ ਹੈ ਜਿਹੜੀ ਹੁਣ ਰੋਜ਼ ਖਬਰਾਂ ਆਉਂਦੀਆਂ ਨੇ ਵੀ ਐਮਐਲਏ ਨੂੰ ਸੱਥਾਂ 'ਚ ਰੋਕ ਕੇ ਪੁੱਛਦੇ ਨੇ, ਸਵਾਲ ਕਰਦੇ ਨੇ। ਇਹ ਸਵਾਲ ਵੱਧ ਜਾਣ। ਇਕੱਲੇ ਕਿਸਾਨ ਹੀ ਕਿਉਂ ਕਰਨ, ਮਜ਼ਦੂਰ ਕਿਉਂ ਨਾ ਕਰਨ, ਦੁਕਾਨਦਾਰ ਕਿਉਂ ਨਾ ਕਰਨ ਵੀ ਮੇਰੀ ਦੁਕਾਨ ਤਾਂ ਚੱਲ ਨਹੀਂ ਰਹੀ, ਨਾ ਮਜ਼ਦੂਰ ਦੀ ਜੇਬ 'ਚ ਪੈਸਾ, ਨਾ ਕਿਸਾਨ ਦੀ ਜੇਬ 'ਚ ਪੈਸਾ। ਇਹਨਾਂ ਤੋਂ ਚਰਚਾ ਹੋਵੇ, ਕਿਸੇ ਦੀ ਬੇਇੱਜ਼ਤੀ ਕਰਨ ਦਾ ਸਵਾਲ ਨਹੀਂ ਹੈ, ਕਿਸੇ ਦੀ ਪੱਗ ਨਹੀਂ ਲਾਹੁਣੀ ਹੈ, ਕਿਸੇ ਨਾਲ ਧੱਕਾ ਮੁੱਕੀ ਨਹੀਂ ਕਰਨੀ, ਸਾਡਾ ਡੈਮੋਕ੍ਰੈਟਿਕ ਰਾਈਟ ਆ। ਇਹਨਾਂ ਤੋਂ ਸਵਾਲ ਕਰੀਏ, ਜਵਾਬ ਦੇ, ਇਹ ਐਕਸਪੋਜ਼ ਕਰ ਦਿਆਂਗੇ। ਮੈਨੂੰ ਪੂਰਨ ਆਸ ਆ, ਜਿਵੇਂ ਪਹਿਲਗਾਮ ਦੇ ਵਿੱਚ 26, 27 ਬੇਦੋਸ਼ੇ ਲੋਕ ਸ਼ਹੀਦ ਕੀਤੇ ਗਏ, ਕਸ਼ਮੀਰ ਦੇ ਲੋਕਾਂ ਨੇ ਦੇਖ ਲਿਆ, ਕਸ਼ਮੀਰ ਬੰਦ ਰਿਹਾ, ਕਸ਼ਮੀਰ ਬੰਦ ਰਿਹਾ। ਔਰ ਇੱਕ ਮੁਸਲਮਾਨ ਜਿਹੜਾ ਮਜ਼ਦੂਰ ਸੀ, ਉਹਨੂੰ ਵੀ ਕਤਲ ਕੀਤਾ ਕਿਉਂਕਿ ਉਹ ਬਚਾਉਣ ਦੀ ਕੋਸ਼ਿਸ਼ ਕੀਤੀ। ਔਰ ਮੋਦੀ ਕੋਸ਼ਿਸ਼ ਕਰੂਗਾ ਇਸ ਗੱਲ ਨੂੰ ਵੀ ਉਹ ਤੋਂ ਪੁੱਛਿਆ ਧਰਮ ਤੇਰਾ ਕੀ ਆ, ਮੋਦੀ ਇਹਨੂੰ ਵੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕਰੂਗਾ ਵੀ ਦੇਖੋ ਜੀ ਹਿੰਦੂਆਂ ਨਾਲ ਹੋਇਆ, ਜਦੋਂ ਕਿ ਸਾਰੇ ਦੇਸ਼ 'ਚ ਇਹਦੇ ਖਿਲਾਫ ਲਹਿਰ ਆ। ਜੰਮੂ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਨੇ ਦੁਕਾਨਾਂ ਬੰਦ ਰੱਖੀਆਂ ਔਰ ਮਾੜਾ ਕਹਿ ਰਹੇ ਨੇ। ਇਹਨਾਂ ਦਾ ਕੋਸ਼ਿਸ਼ ਹੋਊ ਵੀ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਪਾਸੇ ਉਠਾ ਕੇ ਹਿੰਦੂ ਮੁਸਲਮ, ਹਿੰਦੂ ਸਿੱਖ, ਮਜ਼ਦੂਰ ਕਿਸਾਨ, ਇਹ ਵੰਡੀਆਂ ਪਾ ਦਈਏ। ਹਾਂ, ਥਾਂ ਥਾਂ ਦੇ ਉੱਤੇ ਉਹਨਾਂ ਦੇ ਪੱਖ ਦੇ ਵਿੱਚ ਆਵਾਜ਼ ਉੱਠ ਰਹੀ ਆ ਔਰ ਸਾਰੇ ਲੋਕ ਇਹਦੀ ਵਿਰੋਧਤਾ ਕਰ ਰਹੇ ਨੇ। ਇਹ ਇੱਕ ਚੰਗੀ ਮਤਲਬ ਦਿਸ਼ਾ ਵੱਲ ਆ। ਸੋ ਮੈਂ ਕਾਫੀ ਸਮਾਂ ਲਿਆ, ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ we need quality, not quantity. ਸਾਨੂੰ ਕੁਆਲਿਟੀ ਦੀ ਲੋੜ ਹੈ, ਕੁਆਂਟੀਟੀ ਦੀ ਲੋੜ ਨਹੀਂ। ਚੋਰ ਉਚੱਕੇ ਲੀਡਰਾਂ ਦੀ ਲੋੜ ਨਹੀਂ ਹੈ, ਜਿਹੜੇ ਸਟੇਜ ਤੇ ਕੁਛ ਕਹਿਣ ਤੇ ਅਮਲ ਕੁਛ ਕਰਨ, ਜਿਨ੍ਹਾਂ ਦਾ ਲੋਕਾਂ ਦੇ ਮਸਲਿਆਂ ਨਾਲ ਕੋਈ ਲੱਲਾ ਖੱਖਾ ਨਹੀਂ ਹੈ, ਉਹਨਾਂ ਨੂੰ ਐਕਸਪੋਜ਼ ਕਰੀਏ। ਲੋਕਾਂ 'ਚ ਕੋਈ ਕਮੀ ਨਹੀਂ ਹੈ।
हम बातचीत करते हैं, अगर निपटती है ठीक है, नहीं तो आपको अगली प्रोग्राम बताया जाएगा। अगर कोई पंजाब में सनत बचाने के लिए इकट्ठ होता है, अगर मालिक सहमत होते हैं कि हमारी गाड़ियां भी जाएं, मजदूर भी जाएं, मांग पत्र दें, मोदी को भेजें, बोलो आओगे सभी? सहमत हो ना? तो इतनी बात ही कहना था। आपका धन्यवाद। हम बात करने के लिए जा रहे हैं, हाँ, वापस नहीं जरा करो को जाना, टाइम लग सकता है।
ਜੋ ਅੱਜ ਆਪਾਂ ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਕੰਨੀਓਂ ਅੱਜ ਡੀਸੀ ਦਫ਼ਤਰ ਮੋਗੇ ਆਪਾਂ ਅੱਜ ਭੱਠਾ ਮਜ਼ਦੂਰਾਂ ਦਾ ਆਪਾਂ ਜਿਹੜਾ ਇਕੱਠ ਕਰ ਰਹੇ ਆ, ਕਿਉਂਕਿ ਇਕੱਠ ਇਸ ਕਰਕੇ ਕਰ ਰਹੇ ਆ ਵੀ ਜਿਹੜਾ ਸਮਾਂ ਪਹਿਲੋਂ ਸੀਗਾ, ਉਹ ਜਿਹੇ ਹਾਲਾਤ ਅੱਜ ਨਹੀਂ ਹੈ। ਹੁਣ ਸਾਰੀਆਂ ਲੇਬਰਾਂ ਕੋਈ ਯੂਪੀ ਚੋਂ, ਕੋਈ ਬਿਹਾਰ ਤੋਂ, ਕੋਈ ਕਿਤੋਂ ਇੱਥੇ ਪੰਜਾਬ ਦੇ ਵਿੱਚ ਕੰਮ ਕਰਨ ਆ ਰਹੇ ਆ ਸਾਰੇ, ਕਿਉਂਕਿ ਇੱਥੇ ਜੋ ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਆ, ਇੱਕ ਵਿਸ਼ਵਾਸ ਪਾਤਰ ਯੂਨੀਅਨ ਆ। ਕਿਤੋਂ ਵੀ ਮੰਗ ਪੱਤਰ ਦੇ ਕੇ ਔਰ ਭੱਠਾ ਮਜ਼ਦੂਰਾਂ ਦੀ ਜੋ ਜਿੱਤ ਪ੍ਰਾਪਤ ਵੀ ਕੀਤੀ ਆ ਔਰ ਮਾੜੇ ਸਮਿਆਂ ਦੇ ਵਿੱਚ ਜਿਹੜੀ ਭੱਠਾ ਸਨਅਤ ਆ, ਉਹਨੂੰ ਚਲਾਉਣ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਰਿਹਾ। ਇਹ ਮੈਂ ਗੱਲ ਕਿਉਂ ਕਰ ਰਿਹਾ? ਕਿਉਂਕਿ ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਵੀ ਜਦੋਂ 1992-93 ਦੇ ਵਿੱਚ ਵੀ ਜਦੋਂ ਕੁਝ ਮਾੜੇ ਹਾਲਾਤ ਆਏ ਸੀਗੇ, ਭੱਠਿਆਂ ਤੋਂ ਐਸੇ ਹਾਲਾਤ ਆਏ ਸੀ ਵੀ ਲੋਕ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ ਵੱਲ ਨੂੰ ਭੱਜ ਰਹੇ ਸੀਗੇ। ਜਿਹੜੇ ਕਾਰਖਾਨਿਆਂ ਦੇ ਮਾਲਕ, ਮਿੱਲਾਂ ਦੇ ਮਾਲਕ, ਭੱਠਿਆਂ ਦੇ ਮਾਲਕ ਆਪਣੇ ਭੱਠਿਆਂ ਤੋਂ ਵੀ ਬਾਹਰ ਜਾਣਾ ਬੰਦ ਕਰ ਦਿੱਤਾ ਸੀ ਉਸ ਸਮੇਂ ਵੀ। ਉਸ ਸਮੇਂ ਭੱਠਾ ਮਜ਼ਦੂਰ ਸੀ ਔਰ ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਦੇ ਆਗੂ ਸੀ। ਉਹਨਾਂ ਨੇ ਉਸ ਸਮੇਂ ਵੀ ਲੋਕਾਂ ਨੂੰ ਕਿਹਾ ਵੀ ਮਾੜੇ ਸਮੇਂ ਆਉਂਦੇ ਆ ਔਰ ਜਾਂਦੇ ਆ, ਵੀ ਆਪਾਂ ਆਪਣੀ ਇਮਾਨਦਾਰੀ ਨਾਲ ਕੰਮ ਕਰੀਏ। ਜਿਸ ਸਮੇਂ ਮੈਨੂੰ ਯਾਦ ਆ, ਫਾਇਰ ਬ੍ਰਿਗੇਡਾਂ ਦਾ ਪ੍ਰਬੰਧ ਨਾ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਬਾਂਹ ਨਾ ਫੜਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਜਿੰਦਾਬਾਦ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ। ਭੱਠਿਆਂ ਉੱਪਰ ਕਿਰਤ ਕਾਨੂੰਨ ਲਾਗੂ ਕਰੋ। ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਜਿੰਦਾਬਾਦ। ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਜਿੰਦਾਬਾਦ।
ਸਾਥੀਓ, ਮਜ਼ਦੂਰ ਸਾਥੀਓ, ਕਿਸਾਨ ਸਾਥੀਓ, ਜਿਹੜੇ ਤੁਸੀਂ ਅੱਜ ਆਪਣੇ ਅੱਗ ਲੱਗੀ ਦੇ ਗੜੇਮਾਰੀ ਦੇ ਨਾਲ ਹੋਏ ਨੁਕਸਾਨ ਦੇ ਲਈ ਤੁਸੀਂ ਇਕੱਤਰ ਹੋਏ ਆ, ਕਿਸਾਨਾਂ ਦੀ ਆਵਾਜ਼ ਬਣੇ ਆ, ਕਿਸਾਨਾਂ ਦੀ ਬਾਂਹ ਫੜ ਰਹੀ ਆ। ਕਿਰਤੀ ਕਿਸਾਨ ਯੂਨੀਅਨ ਹਮੇਸ਼ਾ ਹੀ ਕਿਸਾਨਾਂ ਤੇ ਮਜ਼ਦੂਰਾਂ ਦੇ ਹਮਦਰਦ ਰਹੀ ਹੈ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਡਾ ਫਰੀਦਕੋਟ ਜ਼ਿਲ੍ਹਾ ਪਿੰਡਾਂ ਵਿੱਚੋਂ ਕਣਕ ਇਕੱਠੀ ਕਰਕੇ ਜਿਹੜੇ ਕਿਸਾਨਾਂ ਦਾ ਮਜ਼ਦੂਰ ਨੁਕਸਾਨ ਹੋਇਆ, ਉਹਨਾਂ ਨੂੰ ਕਣਕ ਇਕੱਠੀ ਕਰਕੇ ਦੇ ਰਹੇ ਆ। ਅਸੀਂ ਵੀ ਆਪਣੇ ਜਿਹੜਾ ਹਲਕਾ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਕਦਮ ਉਪਰਾਲਾ ਕਰਾਂਗੇ ਤਾਂ ਜੋ ਮਾਰੇ ਗਏ ਫਸਲ ਹੈ, ਕਿਸਾਨਾਂ ਦਾ ਜਿਹੜਾ ਭਾਰੀ ਨੁਕਸਾਨ ਹੈ, ਉਹਦੇ ਲਈ ਅਸੀਂ ਉਹਨਾਂ ਦੀ ਜਿਹੜੀ ਮਦਦ ਕਰ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਜਿਹੜੇ ਆਪਣੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ ਆ, ਜਿੰਨੇ ਵੀ ਜ਼ਿਲ੍ਹਾ ਕਮੇਟੀ ਦੇ ਮੈਂਬਰ ਆ, ਉਹ ਦਫ਼ਤਰ ਪਹੁੰਚ ਜਾਣ, ਕਿਉਂਕਿ ਆਪਾਂ
ਸੰਯੁਕਤ ਮੋਰਚੇ ਦੇ ਸੱਦੇ ਤਹਿਤ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਡੀਸੀ ਦਫ਼ਤਰ ਧਰਨਾ ਦਿੱਤਾ ਤੇ ਪੰਜਾਬ ਸਰਕਾਰ ਦੇ ਨਾਂ ਜਿਹੜਾ ਮੰਗ ਪੱਤਰ ਦਿੱਤਾ। ਮੰਗ ਪੱਤਰ ਇਸ ਕਰਕੇ ਦਿੱਤਾ ਕਿ ਪਿਛਲੇ ਦਿਨੀਂ ਬੇਮੌਸਮੀ ਜਿਹੜੇ ਬਾਰਿਸ਼ ਦੇ ਨਾਲ, ਗੜਿਆਂ ਦੇ ਨਾਲ, ਝੱਖੜ ਦੇ ਨਾਲ ਤੇ ਉਸ ਤੋਂ ਬਿਨਾਂ ਬਹੁਤ ਸਾਰੀਆਂ ਨਲਾਇਕੀਆਂ ਕਰਕੇ ਸਰਕਾਰ ਦੀਆਂ, ਉਹਦੇ ਨਾਲ ਵੀ ਵੱਡਾ ਅੱਗ ਦੇ ਨਾਲ ਨੁਕਸਾਨ ਹੋਇਆ, ਜਿਹਦੇ ਨਾਲ ਹਜ਼ਾਰਾਂ ਏਕੜ ਦਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਤੇ ਜਿਹੜਾ ਸੈਂਕੜੇ ਜਿਹੜੇ ਮੋਗੇ ਜ਼ਿਲ੍ਹੇ ਦੇ ਵਿੱਚ ਜਿਹੜਾ ਕਣਕ ਦੇ ਮੱਚਣ ਦੀਆਂ ਘਟਨਾਵਾਂ ਜਾਂ ਗੜਿਆਂ ਦੀਆਂ ਤੇ ਜਾਂ ਜਿਹੜੇ ਝੱਖੜ ਦੇ ਨਾਲ ਨੁਕਸਾਨ ਹੋਇਆ, ਉਹਦੀ ਪੂਰੀ ਭਰਪਾਈ ਦੇ ਲਈ, ਭਰਪਾਈ ਇੱਦਾਂ ਨਹੀਂ ਕੋਈ ਵੀ 15,000, ਕੋਈ 6000 ਰੁਪਈਆ ਸਰਕਾਰ ਜੋ ਦਿੰਦੀ ਆ, ਪੂਰਾ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਵੇ। ਜਾਣੀ 50,000 ਰੁਪਈਏ ਦੀ ਇਹ ਕਣਕ ਬਣਦੀ ਆ ਜੇ 20 ਕੁਇੰਟਲ ਦਾ ਆਪਾਂ ਹਿਸਾਬ ਲਾਈਏ ਤਾਂ। ਉਸ ਤੋਂ ਬਿਨਾਂ ਜਿਹੜੀ ਮਾਲਕੀ ਤੋਂ ਬਿਨਾਂ ਜਿਹੜੇ ਠੇਕੇ ਤੇ ਵਾਹਣ ਲਏ, ਉਹ ਲੱਖ ਰੁਪਈਏ ਤੋਂ ਉੱਪਰ ਦੀ ਕਣਕ ਬਣਦੀ ਆ। ਉਹਦੇ ਨਾਲ ਤੂੜੀ ਵੀ ਆ, ਹੋਰ ਵੀ ਜੋ ਸੰਦਾਂ ਦਾ ਨੁਕਸਾਨ ਹੋਇਆ, ਉਹਦੀ ਪੂਰੀ ਭਰਪਾਈ ਜਿਹੜੀ ਪੰਜਾਬ ਸਰਕਾਰ ਕਰੇ ਤੇ ਉਹਦੇ ਵਾਸਤੇ ਅੱਜ ਅਸੀਂ ਡੀਸੀ ਰਾਹੀਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਭੇਜਿਆ। ਦੇਖੋ, ਜਿਹੜੀ ਆਮ ਆਦਮੀ ਪਾਰਟੀ ਇਹ ਧਰਨਿਆਂ ਦੇ ਵਿੱਚੋਂ ਨਿਕਲੀ ਆ ਤੇ ਆਪ ਹੀ ਕਹਿੰਦੇ ਰਹੇ ਆ, ਜੇ ਕੋਈ ਦੁੱਖ ਤਕਲੀਫ ਆ ਕਿਸੇ ਨੂੰ, ਸਾਡੇ ਕੋਲੇ ਆਓ, ਸਾਨੂੰ ਸਵਾਲ ਕਰੋ। ਪਿਛਲੀਆਂ ਨੂੰ ਪਾਰਟੀਆਂ ਨੂੰ ਸਵਾਲ ਕਰੋ, ਸਾਨੂੰ ਵੀ ਸਵਾਲ ਕਰੋ। ਅੱਜ ਜਦੋਂ ਸਵਾਲ ਲੋਕ ਕਰਦੇ ਆ ਤਾਂ ਇਹਨਾਂ ਕੋਲੇ ਪ੍ਰੋਪਰ ਜਵਾਬ ਨਹੀਂ ਹੁੰਦਾਗਾ, ਤਾਂ ਗੋਲ-ਮੋਲ ਗੱਲ ਕਰਕੇ ਇਹਨਾਂ ਦੇ ਜਿੰਨੇ ਵੀ ਐਮਐਲਏ ਆ ਉਹ ਭੱਜ ਜਾਂਦੇ ਆ।
ਕੁਲਤਾਰ ਸੰਧਵਾਂ ਨੂੰ ਇਹ ਅਸੀਂ ਬੇਨਤੀ ਵੀ ਕਰਦੇ ਆ ਵੀ ਤੁਹਾਡਾ ਕੰਮ ਵੱਟਾਂ ਡੌਲਿਆਂ ਤੇ, ਤੁਸੀਂ ਬਜ਼ੁਰਗ ਹੈਗੇ ਆ, ਗੋਡੇ ਤੁਹਾਡੇ ਦੁਖਦੇ ਆ, ਸੜਕਾਂ ਤੇ ਪਹੀਆਂ ਤੇ ਤੁਰੇ ਫਿਰਦੇ ਆ, ਤੁਸੀਂ ਵਿਧਾਨ ਸਭਾ ਦੇ ਵਿੱਚ ਇਹਦੇ ਵਾਸਤੇ ਮੁਆਵਜ਼ੇ ਵਾਸਤੇ ਕੋਈ ਜਿਹੜਾ ਐਕਟ ਲੈ ਕੇ ਆਓ, ਕਾਨੂੰਨ ਬਣਾਓ ਵੀ ਇੰਨਾ ਮੁਆਵਜ਼ਾ ਅਸੀਂ ਦਿਆ ਕਰਾਂਗੇ। ਕੋਈ ਇਹਦੇ ਤੇ ਬੀਮਾ ਬਣਾਇਆ ਜਾ ਸਕਦਾ, ਕੋਈ ਬੀਮਾ ਦੀ ਸਕੀਮ ਸ਼ੁਰੂ ਕਰੇ ਸਰਕਾਰ, ਨਾ ਕਿ ਐਵੇਂ ਵਾਹਣਾਂ ਦੇ ਵਿੱਚ ਤੁਰੇ, ਵਾਹਣਾਂ ਦੇ ਵਿੱਚ ਤਾਂ ਕੰਮ ਨਹੀਂ, ਇਹਨਾਂ ਦਾ ਕੰਮ ਤਾਂ ਦਫ਼ਤਰਾਂ ਦੇ ਵਿੱਚ ਤੇ ਉਹ ਵਿਧਾਨ ਸਭਾ ਦੇ ਵਿੱਚ। ਅਗਲੀ ਰਣਨੀਤੀ, ਸੰਯੁਕਤ ਮੋਰਚੇ ਨੇ ਇੱਕ ਵਾਰੀ ਮੰਗ ਪੱਤਰ ਦੇਣ ਦਾ ਸੱਦਾ ਦਿੱਤਾ, ਕਿਉਂਕਿ ਜਿਹੜਾ ਸੀਜ਼ਨ ਆ ਉਹ ਪੂਰੇ ਪੀਕ ਤੇ ਚੱਲ ਰਿਹਾ। ਸੀਜ਼ਨ ਅੱਜ ਸਿਰੇ ਤੇ ਆ, ਜਿੰਨੀ ਗਿਣਤੀ ਆਈ ਅੱਜ ਬਹੁਤ ਘੱਟ ਗਿਣਤੀ ਆਈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਸੰਯੁਕਤ ਮੋਰਚੇ ਦਾ ਜੋ ਸੱਦਾ ਹੋਊਗਾ ਵੀ ਵੱਡੇ ਮੋਰਚੇ ਨੇ ਵੱਡਾ ਧਰਨਾ ਲਾਉਣਾ, ਕੋਈ ਚੰਡੀਗੜ੍ਹ ਨੂੰ ਕੂਚ ਕਰਨਾ ਇਸ ਮੁਆਵਜ਼ੇ ਨੂੰ ਲੈ ਕੇ, ਤਾਂ ਉਹ ਤੇ ਪ੍ਰੋਪਰ ਜਿਹੜਾ ਪ੍ਰੋਗਰਾਮ ਉਲੀਕ ਕੇ ਧਰਨਾ ਲਾਇਆ
ਮੇਰਾ ਨਾਮ ਜੀ ਬਲਕਰਨ ਸਿੰਘ ਵੈਰੋਕੇ, ਕਿਰਤੀ ਕਿਸਾਨ ਯੂਨੀਅਨ ਦਾ ਆਗੂ ਹੈ ਜੀ। ਇਹ ਜਿਹੜਾ ਪਿਛਲੇ ਦਿਨੀਂ ਗੜੇਮਾਰੀ ਹੋਈ ਆ ਤੇ ਕਣਕਾਂ ਨੂੰ ਅੱਗ ਲੱਗੀ ਆ, ਉਹਦੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਅੱਜ ਮੰਗ ਪੱਤਰ ਦਿੱਤਾ ਗਿਆ। ਸਰਕਾਰ ਉਹ ਤੇ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਹੁਣ ਪਿਛਲੇ ਦਿਨਾਂ ਦੇ ਵਿੱਚ ਕਹਿ ਰਹੇ ਆ ਵੀ 7-8 ਹਜ਼ਾਰ ਰੁਪਇਆ ਜਿਹੜਾ ਹੈਗਾ ਕਿੱਲੇ ਦਾ ਦੇ ਦਾਂਗੇ, ਪਰ ਲੋਕਾਂ ਦਾ ਨੁਕਸਾਨ ਆ, ਘੱਟੋ ਘੱਟ ਕਣਕ ਦਾ ਕਿੱਲੇ ਦਾ 50,000 ਦਾ ਨੁਕਸਾਨ ਹੋ ਗਿਆ। ਉਹਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਪੈਸੇ ਦੇਣੇ, ਉਹਦੇ ਨਾਲ ਭਰਪਾਈ ਨਹੀਂ ਹੋਣੀ। ਇਹ ਪਿਛਲੇ ਟਾਈਮ ਦੇ ਵਿੱਚ ਵੀ ਲਾਰੇ ਲਾ ਕੇ ਸਾਨੂੰ ਨਿਕਲ ਗਿਆ ਕਿ ਤੁਹਾਨੂੰ ਜਿਹੜੇ ਹੜ੍ਹ ਆਏ ਸੀਗੇ ਮੁਰਗਿਆਂ ਦਾ ਮੁਆਵਜ਼ਾ ਦੇਵਾਂਗੇ, ਮੁਰਗਿਆਂ ਤੱਕ ਮੁਆਵਜ਼ਾ ਦੇ ਦਾਂਗੇ ਤੇ ਸਾਨੂੰ ਹਰ ਪ੍ਰਕਾਰ ਦਾ ਜਿਹੜੀ ਹੈਗੀ ਆ ਸਹੂਲਤ ਦਿੱਤੀ ਜਾਊਗੀ। ਉੱਥੇ ਮੁਰਗਿਆਂ ਦਾ ਮੁਆਵਜ਼ਾ ਤਾਂ ਕੀ ਦੇਣਾ, ਜਿਹੜੇ ਲੋਕਾਂ ਦੀ ਫਸਲ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਵੀ ਨਹੀਂ ਮਿਲਿਆ। ਹੁਣ ਵੀ ਇਹ ਲਾਰਾ ਲਾ ਕੇ ਜਿਹੜਾ ਨਿਕਲਣਾ ਚਾਹੁੰਦੇ ਆ, ਤੇ ਅਸੀਂ ਪਰ ਇਹ ਮੰਗ ਕਰਦੇ ਆ ਸਰਕਾਰ ਘੱਟੋ ਘੱਟ ਕਿੱਲੇ ਦਾ ਜਿਹੜਾ ਹੈਗਾ 50,000 ਮੁਆਵਜ਼ਾ ਦੇਵੇ ਜਿਨ੍ਹਾਂ ਦਾ ਨੁਕਸਾਨ ਹੋਇਆ, ਭਾਵੇਂ ਉਹ ਗੜਿਆਂ ਦੇ ਨਾਲ ਹੋਇਆ, ਭਾਵੇਂ ਜਿਹੜਾ ਹੈਗਾ ਅੱਗ ਦੇ ਨਾਲ ਹੋਇਆ। ਦੂਜੀ ਮੰਗ ਅਸੀਂ ਇਹ ਰੱਖਦੇ ਆ ਕਿ ਹਰ ਪਿੰਡ ਨੂੰ ਇੱਕ ਫਾਇਰ ਬ੍ਰਿਗੇਡ ਦੇਣੀ ਚਾਹੀਦੀ ਹੈ ਵੱਡੀ, ਇੱਥੋਂ ਤੱਕ ਕਿ ਲੋਕਾਂ ਨੇ ਜਿਹੜੇ ਅੱਗ ਤੇ ਕੰਟਰੋਲ ਕਰਿਆ ਉਹ ਆਪਣੇ ਪੱਧਰ ਤੇ ਕਰਿਆ, ਜੋ ਉਹਨਾਂ ਕੋਲ ਆਪਦੀਆਂ ਟੈਂਕੀਆਂ ਸੀਗੀਆਂ। ਇਹਨਾਂ ਦੀ ਜਦੋਂ ਫਿਰ ਫਾਇਰ ਬ੍ਰਿਗੇਡ ਜਾਂਦੀ ਸੀ ਉਦੋਂ ਨੂੰ ਤਾਂ ਲੋਕ ਕੰਟਰੋਲ ਕਰ ਲੈਂਦੇ ਸੀ, ਜਾਂ ਉਹ ਇੰਨੀ ਵੱਧ ਜਾਂਦੀ ਸੀਗੀ ਉਹ ਕੰਟਰੋਲ ਹੀ ਨਹੀਂ ਹੁੰਦੀ ਸੀ। ਸਰਕਾਰ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਰਿਹਾ ਅੱਗ ਨੂੰ ਬੁਝਾਉਣ ਦੇ ਵਿੱਚ, ਤੇ ਨਾ ਹੀ ਇਹ ਮੁਆਵਜ਼ਾ ਦੇ ਰਹੇ ਆ। ਅੱਜ ਅਸੀਂ ਮੰਗ ਕਰਦੇ ਆ ਕਿ ਕਿਸਾਨਾਂ ਨੂੰ ਜਿੰਨਾ ਨੁਕਸਾਨ ਹੋਇਆ, ਭਾਵੇਂ ਉਹ ਜਿਹੜਾ ਹੈਗਾ ਗੜਿਆਂ ਨਾਲ ਹੋਇਆ ਜਾਂ ਆਪਣਾ ਹੈਗਾ ਅੱਗ ਨਾਲ ਹੋਇਆ, ਉਹਦਾ ਮੁਆਵਜ਼ਾ ਮਿਲਣਾ ਚਾਹੀਦਾ।
ਮੇਰਾ ਨਾਂ ਸਿੰਦਰਪਾਲ ਕੌਰ, ਕਿਰਤੀ ਕਿਸਾਨ ਯੂਨੀਅਨ ਸਾਡੀ। ਕਿਉਂਕਿ ਜਿਹੜਾ ਪਿਛਲੇ ਦਿਨੀਂ ਕਿਸਾਨਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਅੱਗ ਨਾਲ ਬਹੁਤ ਸਾਰੀ ਕਣਕ ਆ ਜਿਹੜੀ ਉਹ ਖੇਤਾਂ 'ਚ ਮੱਚ ਗਈ ਤੇ ਕੁਛ ਗੜੇਮਾਰੀ ਨਾਲ ਕੁਛ ਪਿੰਡਾਂ 'ਚ ਜਿਹੜੀ ਕਣਕ ਆ ਉਹ ਤਬਾਹ ਹੋ ਗਈ। ਉਸ ਦੇ ਮੁਆਵਜ਼ੇ ਲਈ ਅਸੀਂ ਅੱਜ ਮੰਗ ਪੱਤਰ ਦੇਣ ਵਾਸਤੇ 2 ਘੰਟੇ ਦਾ ਜਿਹੜਾ ਧਰਨਾ ਉਹ ਦਿੱਤਾ ਤੇ ਸਰਕਾਰ ਨੂੰ, ਮੁੱਖ ਮੰਤਰੀ ਨੂੰ ਡੀਸੀ ਰਾਹੀਂ ਮੰਗ ਪੱਤਰ ਭੇਜਿਆ ਵੀ ਜਿਹੜਾ ਹੋਇਆ ਕਿਸਾਨਾਂ ਦਾ ਨੁਕਸਾਨ ਆ ਉਹਦੀ ਭਰਪਾਈ ਆ ਜਿਹੜੀ ਸਰਕਾਰ ਉਹ ਕਰੇ। ਦੇਖੋ, ਜੋ ਸੰਯੁਕਤ ਮੋਰਚੇ ਦਾ ਐਲਾਨ ਆਊਗਾ, ਜੋ ਵੀ ਉਹਨਾਂ ਨੇ ਰਣਨੀਤੀ ਬਣਾਈ, ਅਸੀਂ ਉਹਦੇ ਮੁਤਾਬਕ ਆਉਣ ਵਾਲੇ ਦਿਨਾਂ 'ਚ ਜੋ ਵੀ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਊਗੀ ਉਹਦੇ ਤੇ ਫੁੱਲ ਚੜਾਵਾਂਗੇ।
ਮੇਰਾ ਨਾਂ ਜੀ ਤਰਸੇਮ ਜੋਧਾ, ਸਾਬਕਾ ਐਮਐਲਏ। ਮੈਂ ਭਾਈ ਲਾਲੋ ਲੋਕ ਮੰਚ ਦਾ ਪੰਜਾਬ ਦਾ ਜਨਰਲ ਸੈਕਟਰੀ ਹਾਂ ਤੇ ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਇਹਦੇ ਨਾਲ ਐਫੀਲੀਏਟਡ ਆ। ਅੱਜ ਜਿਹੜਾ ਹਰ ਸਾਲ ਭੱਠਾ ਮਜ਼ਦੂਰਾਂ ਦੀਆਂ ਮੰਗਾਂ ਦਾ ਮੰਗ ਪੱਤਰ ਭੱਠਾ ਮਾਲਕਾਂ ਦੀ ਐਸੋਸੀਏਸ਼ਨ ਨੂੰ ਦਿੱਤਾ ਜਾਂਦਾ, ਉਹਦਾ ਨਿਪਟਾਰਾ ਹੈਗਾ ਜਿਹੜਾ ਲੇਬਰ ਡਿਪਾਰਟਮੈਂਟ ਕਰਾਉਂਦਾ। ਅੱਜ ਉਹ ਡੇਟ ਦਿੱਤੀ ਗਈ ਆ, ਉਹਦੇ ਸਬੰਧ 'ਚ ਅਸੀਂ ਇੱਥੇ ਆਏ ਆ ਵੀ ਗੱਲਬਾਤ ਹੋ ਗਈ, ਨੈਗੋਸ਼ੀਏਸ਼ਨ ਹੋ ਕੇ ਇਹਨਾਂ ਦੇ ਰੇਟ ਤੈਅ ਕਰ ਦਿੱਤੇ ਜਾਣ। ਮੰਗਾਂ ਤਾਂ ਇਹਨਾਂ ਦੀਆਂ ਬਹੁਤ ਨੇ ਜੀ। ਮੰਗਾਂ ਤਾਂ ਕੋਈ ਕਾਨੂੰਨ ਨੂੰ ਲਾਗੂ ਨਹੀਂ ਹੁੰਦਾ, ਮਿਨੀਮਮ ਵੇਜ ਰਿਵਾਈਜ਼ ਨਹੀਂ ਹੋਈ ਤੇ ਹੋਰ ਆ, ਪਰ ਹਾਲਾਤ ਇਹ ਬਣ ਗਏ ਨੇ ਇੰਡਸਟਰੀ ਦੇ ਵੀ 3000 ਚੋਂ 1100 ਭੱਠੇ ਦੇ ਕਰੀਬ ਬੰਦ ਹੋ ਚੁੱਕਿਆ ਪੰਜਾਬ 'ਚ। ਜਿਹੜੇ 1600-1700 ਭੱਠਾ ਰਹਿੰਦਾ, ਉਹ ਵੀ ਲੜਖੜਾਉਂਦਾ ਹੈਗਾ, ਕਿਉਂਕਿ ਹਾਲਾਤ ਇਹ ਬਣ ਗਏ ਨੇ ਵੀ ਸਮਾਲ ਸਕੇਲ ਇੰਡਸਟਰੀ ਤੇ ਭੱਠਾ ਇੰਡਸਟਰੀ ਹੈ ਜਿਹੜੀ ਪੰਜਾਬ ਦੇ ਵਿੱਚ ਫੇਲ ਹੋ ਰਹੀ ਹੈ। ਸੋ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀ ਲੜਾਈ ਆ ਜਿਹੜੀ ਹੁਣ ਜਿੱਥੇ ਭੱਠਾ ਮਜ਼ਦੂਰਾਂ ਦੀ ਆਪਣੇ ਮਸਲਿਆਂ ਦੀ ਖਾਤਰ ਲੜਾਈ ਹੈ, ਉੱਥੇ ਭੱਠਾ ਸਨਅਤ ਨੂੰ ਬਚਾਉਣ ਦੀ ਵੀ ਲੜਾਈ ਹੈ ਵੀ ਇਹ ਭੱਠਾ ਸਨਅਤ 5-7 ਸਾਲ ਕੱਟ ਜਵੇ, ਕਿਉਂਕਿ ਭੱਠਾ ਸਨਅਤ ਡੁੱਬ ਰਹੀ ਹੈ। ਇਹਦਾ ਕਾਰਨ ਆ ਵੀ ਇਹਦੇ ਸਬਸਟੀਟਿਊਟ ਆ ਗਏ। ਤੁਸੀਂ ਦੇਖਦੇ ਹੋ ਸ਼ਹਿਰਾਂ 'ਚ ਵੱਡੇ ਵੱਡੇ ਮਤਲਬ ਮਾਲ ਬਣਦੇ ਨੇ, ਵੱਡੇ ਵੱਡੇ ਫਲੈਟ ਬਣਦੇ ਨੇ, ਉੱਥੇ ਇੱਕ ਵੀ ਇੱਟ ਨਹੀਂ ਲੱਗਦੀ ਹੈ। ਆ ਪੁਲ ਬਣਦੇ ਨੇ, ਕੋਈ ਇੱਟ ਨਹੀਂ ਲੱਗਦੀ। ਜਿੱਥੇ ਇੱਟ ਲੱਗਦੀ ਸੀ ਉਹਦੀ ਜਗ੍ਹਾ ਤੇ ਮਤਲਬ ਬਲਾਕ ਆ ਗਏ ਤੇ ਇਸੇ ਢੰਗ ਦੇ ਨਾਲ ਲੋਕਾਂ ਦੀ ਪਰਚੇਜ਼ਿੰਗ ਪਾਵਰ ਹੈ ਨਹੀਂ। ਦੂਸਰਾ ਮਿੱਟੀ ਦਾ ਸਵਾਲ ਬਹੁਤ ਵੱਡਾ ਹੈਗਾ ਵੀ ਮਿੱਟੀ ਆ ਜਿਹੜੀ, ਵੱਡੇ ਵੱਡੇ ਹਾਈਵੇ ਬਣ ਰਹੇ ਨੇ ਜਿਹੜੇ ਸਾਡੇ ਵਾਸਤੇ ਨਹੀਂ, ਇਹਨਾਂ ਨੇ ਇੰਟਰਨੈਸ਼ਨਲ ਵਪਾਰ ਕਰਨਾ। ਇੱਥੇ ਵੱਡੇ ਜਿਹੜੇ ਵਪਾਰੀ ਨੇ, ਅਡਾਨੀ ਅੰਬਾਨੀ, ਉਹਨਾਂ ਦਾ ਚੱਲਣਾ। ਉਹ 20-20 ਫੁੱਟ ਉੱਚਾ ਭਰਤ ਪਾ ਰਹੇ ਨੇ ਇੱਟ, ਉਹ ਮਿੱਟੀ ਚੱਕ ਰਹੇ ਨੇ, ਉੱਥੇ ਕੋਈ ਨਹੀਂ। ਭੱਠਾ ਮਾਲਕਾਂ ਨੇ 3 ਫੁੱਟ ਮਿੱਟੀ ਚੱਕਣੀ ਹੁੰਦੀ ਆ। ਮਾਈਨਿੰਗ ਡਿਪਾਰਟਮੈਂਟ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ, ਉਹਨਾਂ ਦੀਆਂ ਮਸ਼ੀਨਾਂ ਫੜ ਲੈਂਦੇ ਆ, ਉਹਨਾਂ ਤੇ ਪਰਚੇ ਦਰਜ ਕਰਦੇ ਨੇ ਤੇ ਇੱਥੋਂ ਤੱਕ ਵੀ ਮਾਈਨਿੰਗ ਦਾ ਮਹਿਕਮਾ, ਪੁਲਿਸ ਵਾਲੇ ਆ ਕੇ ਪੈਸੇ ਲੈ ਜਾਂਦੇ ਉਹਨਾਂ ਤੋਂ। ਜੀਐਸਟੀ ਹੈ ਜਿਹੜੀ, ਉਹ ਕਹਿ ਰਹੇ ਨੇ ਵੀ ਇੱਥੇ ਭੱਠਿਆਂ ਤੋਂ ਟੈਕਸ ਘੱਟ ਜਾ ਰਿਹਾ। ਜਦੋਂ ਭੱਠੇ ਹੀ ਬੰਦ ਹੋ ਗਏ, 1100 ਭੱਠਾ ਬੰਦ ਹੋ ਗਿਆ ਤੇ ਜਿਹੜੇ ਭੱਠੇ ਚੱਲਦੇ ਨੇ ਉਹ ਵੀ ਪੂਰੀ ਕਪੈਸਿਟੀ ਦੇ ਮੁਤਾਬਕ ਨਹੀਂ ਚੱਲਦੇ ਤੇ ਜੀਐਸਟੀ ਘੱਟ ਜਾਊਗੀ। ਮਹਿਕਮੇ ਵੀ ਜਿਹੜੇ ਲੁੱਟਣ ਲੱਗੇ ਹੋਏ ਨੇ, ਕਿਉਂਕਿ ਭੱਠਾ ਮਾਲਕਾਂ ਦਾ ਆਪਣਾ ਪ੍ਰੈਸ਼ਰ ਨਹੀਂ ਬਣ ਰਿਹਾ। ਸੋ ਅਸੀਂ ਸਮਝਦੇ ਹਾਂ ਵੀ ਜਿੱਥੇ ਭੱਠਾ ਮਜ਼ਦੂਰਾਂ ਦੇ ਮਸਲੇ ਨੇ, ਉਹਦੀ ਖਾਤਰ ਅਸੀਂ ਲੜ ਰਹੇ ਹਾਂ, ਉਹ ਵੀ ਲੜਾਈ ਤਾਂ ਹੀ ਬਣੂਗੀ ਜੇਕਰ ਭੱਠਾ ਸਨਅਤ ਚੱਲੂਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਭੱਠਾ ਸਨਅਤ ਨੂੰ ਬਚਾਉਣ ਵਾਸਤੇ, ਸਮਾਲ ਸਕੇਲ ਇੰਡਸਟਰੀ ਨੂੰ ਬਚਾਉਣ ਵਾਸਤੇ, ਖੇਤੀ ਤੇ ਜੋ ਹਮਲਾ ਹੈਗਾ ਉਹਨੂੰ ਬਚਾਉਣ ਵਾਸਤੇ, ਮਨਰੇਗਾ ਨੂੰ ਮਤਲਬ ਖੇਤੀ ਵਿੱਚ ਲਾਗੂ ਕਰਾਉਣ ਵਾਸਤੇ, ਮਨਰੇਗਾ ਦਾ ਬਜਟ ਵਧਾਉਣ ਵਾਸਤੇ ਇਹ ਸਾਂਝੀ ਲੜਾਈ ਆ ਜਿਹੜੀ ਆਉਣ ਵਾਲੇ ਦਿਨਾਂ 'ਚ ਤਿੱਖੀ ਕਰਾਂਗੇ।